ਹੋਰ ਇੱਕ ਗਾਣਾ ਸੁਣਾਂਗੇ ਸਰਦੂਲ ਸਿਕੰਦਰ ਦਾ। ਤੇ ਭਾਜੀ, ਕਿਹੜਾ ਤੁਹਾਡੇ ਦਿਲ ਦੇ ਕਰੀਬ ਜ਼ਿਆਦਾ ਗਾਣਾ ਹੈ ਉਹ? ਤੇ ਮੁਲਾਕਾਤ ਵੀ ਮੁਲਾਕਾਤ ਵੀ ਕਹਿੰਦੇ ਕਿ SABAR KOTI ਨਾਲ ਸਿਕੰਦਰ ਵੀ ਕਰਾਇਆ ਸੀ।
ਹਾਂਜੀ ਹਾਂਜੀ ਫਰਮਾਇਸ਼ ਰਿਲੀਜ਼ ਹੋਈ ਹੈ। ਜਦੋਂ ਫਰਮਾਇਸ਼ ਟੇਪ ਰਿਲੀਜ਼ ਹੋਈ SABAR KOTI ਸਾਹਿਬ ਦੀ, ਤੇ ਉਦੋਂ ਉੱਥੇ ਸਰਦੂਲ ਸਿਕੰਦਰ ਜੀ ਆਏ ਔਰ ਸਾਡੇ ਆਦਰਨੀਏ ਪੂਜਨੀਏ ਸੰਗੀਤ ਸਮਰਾਟ, ਗੁਰੂਆਂ ਦੇ ਗੁਰੂ, ਗੁਰੂਆਂ ਦੇ ਗੁਰੂ ਪੂਰਨ ਸ਼ਾਹਕੋਟੀ ਜੀ, ਔਰ ਜਿਨ੍ਹਾਂ ਦਾ ਕਿ ਨਾਮ ਲੈਂਦਿਆਂ ਆਦਰ ਦੇ ਤੌਰ ਤੇ ਮੇਰਾ ਸਿਰ ਝੁਕਦਾ, ਉਹਨਾਂ ਦੇ ਚਰਨਾਂ ਵਿੱਚ, ਉਹਨਾਂ ਦੇ ਕਦਮਾਂ ਵਿੱਚ, ਮਾਸਟਰ ਸਲੀਮ ਜੀ ਦੇ ਫਾਦਰ ਸਾਹਿਬ ਸੰਗੀਤ ਸਮਰਾਟ ਵਿੱਚ ਉਹਨਾਂ ਨੂੰ ਇੱਕ ਬਹੁਤ ਵੱਡੀ ਪਦਵੀ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ।
ਉਹ ਗੁਰੂਆਂ ਦੇ ਗੁਰੂ ਨੇ। ਰਹਿੰਦਾ ਸੀ ਜਿਹਦਾ ਸਾਹ ਮੇਰੇ ਸਾਹਾਂ 'ਚ ਲਿਖਿਆ ਰਹਿੰਦਾ ਸੀ, ਜਿਹਦਾ ਨਾਂ ਮੇਰੀ ਬਾਹਾਂ ਤੇ ਹੌਲੀ ਹੌਲੀ ਬਾਹਾਂ ਤੋਂ, ਹੌਲੀ ਹੌਲੀ ਬਾਹਾਂ ਤੋਂ ਮਿਟਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ। ਚੱਲ ਸਰਦੂਲ ਉਹਦਾ ਨਾਂ ਦੱਸ ਦਿੰਨੇ ਆ, ਜਿੱਥੇ ਪਹਿਲੀ ਵਾਰ ਮਿਲੇ ਉਹ ਥਾਂ ਦੱਸ ਦਿੰਨੇ ਆ। ਖੰਨੇ ਵਾਲੇ ਤੋਂ ਪਹਿਲਾਂ ਪਹਿਲਾ ਗੀਤ ਸ਼ਹਿਰ ਖੰਨੇ ਵਾਲੇ ਦਵਿੰਦਰ ਤੋਂ ਪਹਿਲਾਂ ਪਹਿਲਾ ਗੀਤ ਲਿਖਵਾਇਆ ਜਿਸ ਕੁੜੀ ਨੇ, ਦਵਿੰਦਰ ਨੂੰ ਸ਼ਹਿਰ ਬਣਾਇਆ ਜਿਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ। ਔਰ ਐਸ ਸਿੰਘ ਜੀ ਦੀ ਪੂਰੀ ਮੈਂ ਟੀਮ ਦਾ ਸਵਾਗਤ ਕਰਾਂ, ਜਿੰਨਾ ਵੀ ਸਵਾਗਤ ਕਰਾਂ ਉਹ ਥੋੜ੍ਹਾ ਹੈ ਇੰਨੀ ਧੁੱਪ ਦੇ ਵਿੱਚ। ਔਰ ਭਾਵੇਂ ਸਤੰਬਰ ਚੱਲ ਰਿਹਾ ਹੈ, ਅੱਜ ਚਾਰ ਪੰਜ ਤਰੀਕ ਹੋ ਗਈ, ਅਜੇ ਵੀ ਭਰ ਗਰਮੀ, ਅਜੇ ਵੀ ਟੈਂਪਰੇਚਰ ਕੋਈ ਪੰਜਾਬ ਦਾ ਸਫ਼ਰ ਕਰਨ ਵਾਲਾ, ਟਰੈਵਲ ਕਰਨ ਵਾਲਾ ਨਹੀਂ ਹੈਗਾ। ਇਹ ਸਾਡੇ ਕੋਲ ਚੱਲ ਕੇ ਮੈਂ ਇਹਨਾਂ ਦਾ ਬਹੁਤ ਸਵਾਗਤ ਕਰਦਾ ਆਪਣੀ ਕੁਟੀਆ ਦੇ ਵਿੱਚ, ਛੋਟੇ ਜਿਹੇ ਆਪਣੀ ਨਗਰੀ ਦੇ ਵਿੱਚ, ਛੋਟੇ ਜਿਹੇ ਘਰ ਦੇ ਵਿੱਚ।
ਕੋਈ ਅਸੀਂ ਤੁਹਾਡੀ ਸਵਾਗਤ ਕਰਦੇ ਜੀ ਹੋਰ।
ਮਿਹਰਬਾਨੀ, ਧੰਨਵਾਦ, thank you.
ਤੇ ਤੁਸੀਂ ਸਾਰੇ ਜਣੇ ਦੇ- ਦੇਖ ਕੇ ਹਟੇ ਹੋਣੀ, ਤੁਹਾਡੇ ਨਾਲ ਮਿਲਾਇਆ ਸੀ ਰਾਈਟਰ ਸਾਹਿਬ ਨਾਲ ਤੇ ਗਾਣਾ ਵੀ ਕੁਝ ਸੁਣਿਆ ਹੈ। ਤੇ ਸਾਰਿਆਂ ਦਾ ਤੁਹਾਡਾ ਰੱਬ ਰਾਖਾ ਤੇ ਫਿਰ ਮਿਲਾਂਗੇ ਤੁਹਾਡੇ ਨਾਲ ਕੋਈ ਨਵੀਂ ਵੀਡੀਓ ਨਾਲ, ਫਿਰ ਦਰਸ਼ਕਾਂ ਦੇ ਨਾਲ ਇਦਾਂ ਦਾ ਕੁਝ ਹੋਰ ਲੈ ਕੇ ਆਵਾਂਗੇ। ਆਪਣੇ ਕੋਲ ਬੜਾ ਕੁਝ ਪਿਆ ਟੌਪਿਕ, ਆਵਾਂਗੇ ਲੈ ਕੇ। ਤੁਸੀਂ ਕਿਹਨਾਂ ਨਾਲ ਤੁਸੀਂ ਫਰਮਾਇਸ਼ ਕਰਦੇ, ਮੈਂ ਉਹਨਾਂ ਨਾਲ ਜ਼ਰੂਰ ਲੈ ਕੇ ਆਉਂਗਾ ਤੁਹਾਡੇ ਨਾਲ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ।